ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਰਾਜਵਿੰਦਰ ਜੀ ਨੂੰ ਅ, ਜਿਹੜਾ ਫਰੀਦਕੋਟ ਸੀਟ ਤੋਂ ਐਲਾਨਿਆ ਗਿਆ ਹੈ ਅਤੇ ਇਸ ਵਕਤ ਅ, ਪੂਰੇ ਦਿਨ ਦੀ ਜਿਹੜੀ ਹੈਗੀ ਹੈ ਜਿਹਨਾਂ ਦਾ ਸ਼ਡਿਊਲ ਬਿਜ਼ੀ ਰਿਹਾ ਹੈ ਅਤੇ ਇਸ ਵਕਤ ਅ, ਗੱਲ ਕੀਤੀ ਜਾਵੇ ਤਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਅ, ਸਰ, ਸਭ ਤੋਂ ਪਹਿਲੇ ਤਾਂ ਇਹ ਜਾਣਨਾ ਚਾਹੁੰਦੇ ਹਾਂ ਕਿ ਇਸ ਵਕਤ ਲੋਕਾਂ ਦੇ ਵਿੱਚ ਜਾ ਰਹੇ ਹੋ, ਕੀ ਕੁਝ ਨਵਾਂ, ਕੀ ਕੁਝ ਵੇਖਣ ਨੂੰ ਮਿਲ ਰਿਹਾ?
ਨਵਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਜਿਹੜਾ ਜੋਸ਼ ਪਹਿਲਾਂ ਲੋਕਾਂ ਦੇ ਵਿੱਚ ਹੋਇਆ ਕਰਦਾ ਸੀ, ਉਹ ਨਵਾਂ ਜੋਸ਼ ਦੇਖਣ ਨੂੰ ਮਿਲ ਰਿਹਾ। ਲੋਕਾਂ ਵਿੱਚ ਬੜਾ ਉਤਸ਼ਾਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਹ ਉਸ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਹੋਰ ਵੀ ਪੱਕਾ ਹੋਇਆ, ਜੋ ਮੈਂ ਮਹਿਸੂਸ ਕੀਤਾ ਇਸ ਦੌਰੇ ਦੇ ਦੌਰਾਨ। ਤਾਂ ਇਹ ਦੌਰੇ ਦੇ ਵਿੱਚ ਅਸੀਂ ਮੀਟਿੰਗ ਸੀਗੀਆਂ ਅੱਜ ਜਿਹੜੀਆਂ ਮੇਨ ਕਰੀਮ ਸੀ ਜਿਹੜੇ ਸਾਡੇ ਵਰਕਰ ਉਹਨਾਂ ਦੇ ਨਾਲ, ਤਾਂ ਉਹਨਾਂ ਵਿੱਚ ਵੀ ਪੂਰਾ ਉਤਸ਼ਾਹ ਸੀ। ਆਉਣ ਵਾਲੇ ਸਮੇਂ ਦੇ ਲਈ ਡਿਊਟੀਆਂ ਵੰਡ ਲਈਆਂ ਗਈਆਂ। ਜਿਸ ਤਰ੍ਹਾਂ ਵੀ ਪਾਰਟੀ ਦੇ ਜਿਹੜੇ ਪ੍ਰੋਗਰਾਮ ਹੁਣ ਬਣਨਗੇ ਨੈਕਸਟ ਜਿਹੜੇ ਆ, ਉਹ ਅਸੀਂ ਉਹ ਪਹੁੰਚ ਜਿਹੜੀ ਆ ਆਮ ਪਬਲਿਕ ਤੱਕ ਹੁਣ ਸਾਰਿਆਂ ਤੱਕ ਫਿਰ ਕਰਨ ਜਾ ਰਹੇ ਹਾਂ
ਅ, ਮੁਸ਼ਕਿਲ ਤਾਂ ਨਹੀਂ ਲੱਗ ਰਿਹਾ ਧਰਮਕੋਟ ਤੋਂ ਆ ਕੇ ਇਸ ਇਲਾਕੇ ਵਿੱਚ ਵਰਕ ਕਰਨਾ, ਕਿਉਂਕਿ ਕੁਝ ਲੋਕਾਂ ਲਈ ਵੀ ਤੁਸੀਂ ਨਵੇਂ ਹੋ, ਕਾਫੀ ਲੋਕ ਤੁਹਾਨੂੰ ਜਾਣਦੇ ਵੀ ਨਹੀਂ ਹੋਣੇ ਹੋ ਜੀ?
ਮੁਸ਼ਕਿਲ ਬਿਲਕੁਲ ਨਹੀਂ ਲੱਗਦਾ, ਕਿਉਂਕਿ ਇੱਥੇ ਨਾਨਕੇ ਆ ਮੇਰੇ ਫਰੀਦਕੋਟ ਦੇ ਵਿੱਚ। ਮੇਰਾ ਇੱਕ ਘਰ ਇੱਥੇ ਹੈ, ਇੱਕ ਮੇਰਾ ਘਰ ਮੋਗੇ ਹੈ ਅਤੇ ਮੋਗੇ ਰਿਹਾਇਸ਼ ਹੈ ਮੇਰੀ। ਫਰੀਦਕੋਟ ਦੇ ਵਿੱਚ ਮੈਨੂੰ ਕੋਈ ਮੁਸ਼ਕਿਲ ਨਹੀਂ ਲੱਗਦਾ, ਮੇਰੇ ਦੋਸਤ ਬਹੁਤ ਨੇ। ਮੇਰੇ ਪਿਤਾ ਸਰਦਾਰ ਸੀਤਲ ਸਿੰਘ ਜੀ ਜੋ ਵਿਧਾਇਕ ਰਹੇ, ਉਹ ਇੱਥੇ ਸਰਕਾਰੀ ਵਕੀਲ ਵੀ ਰਹੇ, ਤਾਂ ਸਾਰੇ ਵਕੀਲਾਂ ਦੇ ਨਾਲ ਉਹਨਾਂ ਦੀ ਇੱਕ ਆਪਦਾ ਦੋਸਤਾਨਾ ਸੰਬੰਧ ਹੈ। ਮੈਂ ਖੁਦ ਅਜੰਤਾ ਅਕੈਡਮੀ ਇੱਥੋਂ ਪੜ੍ਹਦਾ ਰਿਹਾ। ਮੇਰਾ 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 ਜਿਹੜਾ ਇੱਥੇ ਬਚਪਨ ਨਿਕਲਿਆ, ਅਜੰਤਾ ਅਕੈਡਮੀ ਦੇ ਵਿੱਚੋਂ ਮੈਂ ਪੜ੍ਹਦਾ ਰਿਹਾ। ਅਤੇ ਮੇਰਾ ਦੋਸਤਾਨਾ ਜਿਹੜਾ ਇੱਥੇ ਕਾਫੀ ਮੇਰੇ ਲਿੰਕਸ ਨੇ, ਤਾਂ ਕੋਈ ਵੀ ਮੈਨੂੰ ਇਸ ਤਰ੍ਹਾਂ ਨਹੀਂ ਲੱਗਦਾ ਕਿ ਮੈਨੂੰ ਐਉਂ ਲੱਗਦਾ ਮੇਰਾ ਇਹ ਵੀ ਘਰ ਹੈ।
ਅ, ਦੋ ਫਿਲਮੀ ਚਿਹਰੇ ਜਿਹੜੇ ਨੇ ਉਹ ਤੁਹਾਡੇ ਸਾਹਮਣੇ ਨੇ, ਉਹਨਾਂ ਦੀ ਪਬਲਿਸਿਟੀ ਵੈਸੇ ਹੀ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਕਿਤੇ ਲੱਗ ਰਿਹਾ ਕਿ ਮੁਸ਼ਕਿਲਾਤ ਪੈਦਾ ਹੋ ਰਹੀ ਹੈ ਉਸ ਚੀਜ਼ ਨੂੰ ਲੈ ਕੇ?
ਦੇਖੋ, ਨੋ ਡਾਊਟ ਕਿ ਜਿਹੜੇ ਦੂਸਰੇ ਪਾਸੇ ਉਮੀਦਵਾਰ ਨੇ ਉਹ ਸੈਲੀਬ੍ਰਿਟੀ ਨੇ, ਉਹ ਫਿਲਮਾਂ ਦੇ ਵਿੱਚ ਕੰਮ ਕਰਦੇ ਨੇ, ਕਲਾਕਾਰ ਨੇ। ਮੈਂ ਤਾਂ ਇੱਕ ਆਮ ਪਰਿਵਾਰ ਦਾ ਬੱਚਾ ਹੈਗਾ ਜਿਹੜੇ ਸ਼ੁਰੂ ਤੋਂ ਹੀ ਪਾਰਟੀ ਔਰ ਲੋਕਾਂ ਨੂੰ ਸਮਰਪਿਤ ਰਹੇ, ਲੋਕਾਂ ਦੇ ਦੁੱਖ ਸੁੱਖ ਦੇ ਸਾਂਝੀ ਰਹੇ। ਤਾਂ ਮੈਂ ਸੈਲੀਬ੍ਰਿਟੀ ਤਾਂ ਨਹੀਂ ਹੈ, ਪਰ ਇਹ ਜ਼ਰੂਰ ਪਤਾ ਹੈ ਕਿ ਲੋਕਾਂ ਦੀਆਂ ਮੁਸ਼ਕਲਾਂ ਕੀ ਹੁੰਦੀਆਂ ਨੇ, ਲੋਕਾਂ ਦੇ ਵਿੱਚ ਵਿਚਰਨਾ ਕਿਵੇਂ ਹੈ, ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਔਰ ਉਹਨਾਂ ਦੀਆਂ ਮੰਗਾਂ ਜਿਹੜੀਆਂ ਨੇ, ਅਹਿਮ ਜਿਹੜੀਆਂ ਉਹਨਾਂ ਦੀਆਂ ਜ਼ਰੂਰਤਾਂ, ਉਹਨਾਂ ਦਾ ਮੈਨੂੰ ਪਤਾ ਹੈ। ਤਾਂ ਸੈਲੀਬ੍ਰਿਟੀ ਹੋਣਾ ਇੱਕ ਵੱਖਰੀ ਗੱਲ ਹੈ, ਅਦਬ ਹੈ ਉਹਨਾਂ ਦਾ, ਪਰ ਜਿਹੜਾ ਪ੍ਰੈਕਟੀਕਲ ਸ਼ੇਪ ਦੇ ਵਿੱਚ ਲੋਕਾਂ ਦੀ ਸੇਵਾ ਕਰਨੀ ਔਰ ਦਿਨ ਰਾਤ ਲੋਕਾਂ ਦੀ ਸੇਵਾ 'ਚ ਹਾਜ਼ਰ ਰਹਿਣਾ, ਇਹ ਇੱਕ ਵੱਖਰਾ ਮੁੱਦਾ ਜਿਹੜਾ ਮੈਨੂੰ ਮੇਰੇ ਪਰਿਵਾਰ ਵੱਲੋਂ ਮਿਲਿਆ।
ਅ, ਸਰ, ਇੱਕ ਅੱਜ ਚਰਚਾ ਦਾ ਵਿਸ਼ਾ ਚੱਲ ਰਿਹਾ ਕਿ ਤੁਹਾਡੇ ਬ੍ਰਦਰ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਗਏ ਨੇ, ਕੀ ਸੱਚਾਈ ਹੈ ਇਸ ਦੀ, ਕੀ ਰੀਜ਼ਨ ਰਹੇ ਹੋਣੇ?
ਇਹ ਕੋਈ ਰੀਜ਼ਨ ਕੋਈ ਜ਼ਿਆਦਾ, ਵੈਸੇ ਤਾਂ ਇਹ ਬਹੁਤ ਛੋਟੇ ਦਰਜੇ ਦੀ ਸਿਆਸਤ ਹੈ ਜਿਹੜੀ ਕਿ ਕੀਤੀ ਗਈ ਹੈ। ਮੈਂ ਨਹੀਂ ਸਮਝਦਾ ਕਿ ਇਹ ਕੋਈ ਬਹੁਤੀ ਵੱਡੀ ਗੱਲ ਹੈ। ਰੀਜ਼ਨ ਇਹ ਵੀ ਵਿਚਾਰਾਂ ਦੇ ਮਤਭੇਦ ਹੋ ਸਕਦੇ ਨੇ। ਮੇਰੇ ਸਤਿਕਾਰਯੋਗ ਮਾਤਾ ਪਿਤਾ ਜੀ, ਉਹਨਾਂ ਵੱਲੋਂ ਪਹਿਲਾਂ ਵੀ ਉਹ ਉਹਨੂੰ ਸਮਝਾਇਆ ਗਿਆ, ਉਹ ਥੋੜ੍ਹਾ ਮਤਲਬ ਉਹਦੀ ਵਿਚਾਰਧਾਰਾ ਅਲੱਗ ਹੈ। ਤਾਂ ਇਹ ਜ਼ਰੂਰੀ ਨਹੀਂ ਹੈ ਕਿ ਵਿਚਾਰਧਾਰਾ ਰਲੇ, ਕਿਉਂਕਿ ਅਸੀਂ ਸਿੱਖੀ ਸਿਧਾਂਤਾਂ 'ਤੇ ਚੱਲਣ ਵਾਲੇ ਹਾਂ, ਸਾਰਾ ਪਰਿਵਾਰ, ਉਹਦੇ ਕੁਛ ਆਪਣੇ ਵਿਚਾਰ ਨੇ। ਪਰ ਕੋਈ ਪਰਮਾਤਮਾ ਉਹਨੂੰ ਸੁਮੱਤ ਬਖਸ਼ੇ, ਕਿਉਂਕਿ ਬਹੁਤ ਵੱਡਾ ਅਹਿਦ ਲੋਕ ਸੇਵਾ ਦਾ ਲੈ ਕੇ ਤੁਰੇ ਆ ਅਤੇ ਇਹ ਪਾਰਟੀਆਂ ਦਾ ਸ਼ੁਰੂ ਤੋਂ ਕੰਮ ਰਿਹਾ ਹੈਗਾ ਭਰਾਵਾਂ ਦੇ ਵਿੱਚ ਤਰੇੜ ਪਾਉਣਾ, ਤਾਂ ਇਹ ਬੜੇ ਛੋਟੇ ਦਰਜੇ ਦੀ ਰਾਜਨੀਤੀ ਹੈ, ਇਹਦੇ ਤੋਂ ਸਾਨੂੰ ਗੁਰੇਜ਼ ਹੀ ਕਰਨਾ ਚਾਹੀਦਾ।
ਹੁਣ ਅਗਲੇ ਜਿਵੇਂ ਏਰੀਆ ਕਾਫੀ ਵੱਡਾ ਹੈਗਾ ਹੈ, ਤਾਂ ਹੁਣ ਅਗਲੇ ਕੀ ਪਲਾਨ ਨੇ, ਕੀ ਕੁਝ ਸੋਚਿਆ ਹੈ ਕਿ ਕੀ ਕੁਝ ਕਰਨਾ ਹੈ?
ਦੇਖੋ, ਇਹ ਇਲੈਕਸ਼ਨ ਹੈ ਜਿਹੜਾ, ਇਹ ਇਲੈਕਸ਼ਨ ਜਿਹੜੇ ਪਾਰਟੀ ਦਾ ਮੇਨ ਕੈਡਰ ਹੁੰਦਾ, ਵਰਕਰ ਹੁੰਦਾ, ਇਹ ਉਹਨਾਂ ਦਾ ਇਲੈਕਸ਼ਨ ਹੁੰਦਾ। ਦਾਸ ਪਹਿਲਾਂ ਵੀ ਵਿਚਰਦਾ ਰਿਹਾ ਨੌ ਹਲਕਿਆਂ ਦੇ ਵਿੱਚ, ਇੱਕ ਆਪਣੇ ਸੰਬੰਧ ਨੇ, ਆਪਣੇ ਰਿਸ਼ਤੇ ਨਾਤੇ ਨੇ, ਅਤੇ ਇਹਨਾਂ ਇਹ ਸਾਰੇ ਜਿਹੜੇ ਸਾਡੇ ਜ਼ਿਲ੍ਹਾ ਇੰਚਾਰਜ ਉਹ ਵੀ ਪੂਰੇ ਮਜ਼ਬੂਤ ਬੈਠੇ ਨੇ ਔਰ ਸਾਡੇ ਜਿਹੜੇ ਵਰਕਰ ਨੇ ਪੂਰੇ ਮਜ਼ਬੂਤ ਬੈਠੇ ਨੇ, ਚੜ੍ਹਦੀ ਕਲਾ 'ਚ ਬੈਠੇ ਨੇ। ਅਤੇ ਦਾਸ ਕਦੇ ਅੱਕਦਾ ਥੱਕਦਾ ਨਹੀਂ, ਕਿਉਂਕਿ ਦਿਨ ਰਾਤ ਇੱਕ ਕਰਨ ਵਾਲੇ ਬੰਦੇ ਆ, ਛੋਟੇ ਹੁੰਦਿਆਂ ਤੋਂ ਹੀ ਇਹ ਸੇਵਾ ਦੇ ਵਿੱਚ ਲੱਗੇ ਹੋਏ ਆ ਅਤੇ ਕੋਈ ਇਹੋ ਜਿਹੀ ਸਮੱਸਿਆ ਨਹੀਂ। ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਦੀ, ਜੇ ਅਸੀਂ ਕੋਈ ਸੱਚੀ ਕੋਈ ਨੀਤ ਲੈ ਕੇ ਤੁਰੇ ਹਾਂ ਤਾਂ ਪਰਮਾਤਮਾ ਜ਼ਰੂਰ ਇਸ ਨੂੰ ਭਾਗ ਲਾਏਗਾ।
ਤਾਂ ਇਸ ਵਕਤ ਸਾਡੇ ਨਾਲ ਅ, ਰਾਜਵਿੰਦਰ ਜੀ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਕਿ ਕਿਸ ਤਰੀਕੇ ਦੇ ਅਗਲੇ ਉਹਨਾਂ ਦੇ ਪਲਾਨ ਰਹਿਣ ਵਾਲੇ। ਨਾਲ ਦੇ ਨਾਲ ਉਹਨਾਂ ਨੇ ਇਸ ਵਿਸ਼ੇ ਤੇ ਵੀ ਗੱਲਬਾਤ ਕੀਤੀ ਹੈ ਕਿ ਖਬਰ ਆ ਰਹੀ ਸੀ ਕਿ ਉਹਨਾਂ ਦਾ ਛੋਟਾ ਭਰਾ ਜਿਹੜਾ ਹੈਗਾ ਉਹ ਅ, ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਗਿਆ ਹੈ, ਤਾਂ ਉਸ ਤੇ ਵੀ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ। ਤਾਂ ਫਿਲਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਵੇਖਦੇ ਹਾਂ ਕਿ ਲੋਕ ਕਿਸ ਨੂੰ ਜਿਹੜਾ ਹੈਗਾ ਫਤਵਾ ਦਿੰਦੇ ਨੇ, ਜਿੱਤ ਕਿਸ ਦੇ ਸਿਰ ਤੇ ਬੰਨੀ ਜਾਂਦੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।